ਆਵੈ ਹਰ ਆਵੈ
ਪਾਠ ਚੱਲਦਾ ਪਿਆ ਫਰੈਂਡਸ, ਆਪਾਂ ਆ ਗਏ ਆ ਬਾਹਰ ਨੂੰ। ਆਇਆ।
ਤੇ ਫਰੈਂਡਸ, ਆਪਾਂ ਨਾ challange, ਆਪਾਂ ਆਪਣੇ ਦਿਲ 'ਚ ਮਤਲਬ challange ਬਣਾਇਆ, ਕੋਸ਼ਿਸ਼ ਕਰਾਂਗੇ ਕਿ ਮੈਂ challange ਪੂਰਾ ਕਰਾਂ। ਮੈਂ ਸੋਚਿਆ ਕਿ ਰੋਜ਼ ਸ਼ਾਮ ਨੂੰ ਨਾ ਆਪਾਂ ਗੁਰਦੁਆਰਾ ਸਾਹਿਬ ਜਾਇਆ ਕਰਾਂਗੇ ਤੇ challange ਸਾਡਾ ਹੋ ਗਿਆ ਸਟਾਰਟ। ਅੱਜ ਸਾਡਾ ਸੀਗਾ ਮਤਲਬ ਕਿ ਕੀ ਸੀਗਾ ਅੱਜ, ਮਤਲਬ ਕਿ ਮੰਗਲਵਾਰ, ਯਾਨੀ ਟਿਊਜ਼ਡੇ ਨੂੰ ਸਾਡਾ ਫਸਟ ਡੇ ਹੈ। ਪਹਿਲਾਂ ਵੀ ਜਾਂਦੇ ਸੀ, ਵਿੱਚ ਕਈ ਵਾਰੀ ਨਹੀਂ ਸੀ ਜਾਇਆ ਜਾਂਦਾ, ਪਰ ਹੁਣ ਦਿਮਾਗ ਵਿੱਚ challange ਇੱਕ ਆਪਣਾ ਦ੍ਰਿੜ ਨਿਸ਼ਚੈ ਕੀਤਾ ਕਿ ਕੋਸ਼ਿਸ਼ ਕਰਾਂਗੇ ਕਿ ਆਪਾਂ ਨਾ ਹਰ ਹਰ ਰੋਜ਼ ਸ਼ਾਮ ਨੂੰ ਨਾ ਰਹਿਰਾਸ ਟਾਈਮ 'ਤੇ ਨਾ ਉੱਥੇ ਜਾਇਆ ਕਰੀਏ ਗੁਰਦੁਆਰੇ, ਬਿਸ਼ੂ ਨੂੰ ਲੈ ਕੇ ਤੇ ਮੈਂ ਵੀ ਨਾਲ, ਮਤਲਬ ਇਹ ਜਾਇਆ ਕਰਾਂਗੇ।
ਅੱਛਾ ਬਾਬਾ ਨੀ ਇੱਥੇ ਬਈਦਾ ਥੋੜੀ ਦੇਰ। ਆ ਜਾਂਦੇ ਪਾਪਾ ਵੀ।
ਤੇ ਉਸ ਤੋਂ ਬਾਅਦ ਆਪਾਂ ਅੰਦਰ ਪਾਠ ਕਰਕੇ, ਦਰਸ਼ਨ ਕਰਕੇ ਆ ਗਏ ਬਾਹਰ। ਫਿਰ ਬਿਸ਼ੂ ਦੇ ਪਾਪਾ ਆ ਗਏ ਸਾਨੂੰ ਲੈ ਕੇ ਘਰ। ਗੁਰਦੁਆਰੇ ਆਪਾਂ ਆ ਗਏ ਸੀਗੇ। ਹੁਣ ਮੈਂ ਵੜ ਗਈ ਹਾਂ ਰਸੋਈ 'ਚ ਤੇ ਰਸੋਈ 'ਚ ਆਟਾ ਗੁੰਨਣ ਵਾਲਾ, ਸਬਜ਼ੀ ਥੋੜ੍ਹੀ ਜਿਹੀ ਪਈ ਹੋਈ ਹੈ, ਮੈਂ ਕਿਹਾ ਇਹੀ ਖਾ ਲਾਂਗੇ। ਸਵੇਰੇ ਆਲੂ ਦੀ ਸਬਜ਼ੀ ਬਣਾਈ ਸੀ ਦਹੀਂ ਪਾ ਕੇ, ਬਹੁਤ ਟੇਸਟੀ ਬਣੀ। ਤੇ ਇੱਥੇ ਫਰੈਂਡਸ, ਮੈਂ ਨਾ ਕਾਫੀ ਦਿਨਾਂ ਤੋਂ ਸੋਚਦੀ ਪਈ ਸੀ ਕਿ ਦੁਬਾਰਾ ਤੋਂ ਨਾ ਡੋਸਾ, ਇੱਕ ਦਿਨ ਮੈਂ ਪਹਿਲਾਂ ਬਣਾਇਆ ਸੀ, ਜਿੱਦਣ ਮੈਂ ਤੁਹਾਨੂੰ ਦਿਖਾਈ ਸੀ ਨਾ ਵੀਡੀਓ 'ਚ ਦਹੀਂ ਭੱਲੇ ਬਣਾਈ, ਉੱਦਣ ਵੀ ਮੈਂ ਅਗਲੇ ਦਿਨ ਡੋਸੇ ਬਣਾਏ ਸੀ, ਲੇਕਿਨ ਮੈਂ ਤੁਹਾਨੂੰ ਨਾ ਮਤਲਬ ਕਿ ਵੀਡੀਓ ਨਹੀਂ ਬਣਾ ਪਾਈ। ਤੇ ਮੇਰਾ ਨਾ ਵੈਸੇ ਵੀ ਮੈਨੂੰ ਡੋਸੇ ਬਹੁਤ ਪਸੰਦ ਆ, ਹਲਕਾ ਖਾਣਾ ਆ, ਤਾਂ ਮੇਰਾ ਦਿਲ ਕਰਦਾ ਪਿਆ ਸੀ ਦੁਬਾਰਾ ਡੋਸੇ ਬਣਾਈਏ। ਤੇ ਇੱਥੇ ਮੈਂ ਨਾ ਦੁਪਹਿਰ ਦੇ ਟਾਈਮ 'ਤੇ ਮਤਲਬ ਕਿ ਪੰਜ ਛੇ ਘੰਟੇ ਲਈ ਨਾ ਦਾਲ ਤੇ ਚਾਵਲ ਨੂੰ ਭਿਗੋ ਕੇ ਰੱਖ ਦਿੱਤਾ ਸੀ। ਤੇ ਜਦੋਂ ਅਸੀਂ ਇਹਨਾਂ ਨੂੰ ਮਤਲਬ ਕਿ ਭਿਗੋ ਕੇ ਰੱਖਣਾ ਆ, ਤੇ ਇਹਨਾਂ ਨੂੰ ਆਪਾਂ ਭਿਗੋ ਕੇ ਰੱਖਣਾ, ਤੇ ਚਾਵਲ ਦੀ ਇਹਦੀ ਜਿਹੜੀ ਕੁਆਂਟਿਟੀ ਹੈ ਨਾ, ਬਿਲਕੁਲ ਸਹੀ ਲੈਣੀ ਹੈ। ਜਿੱਦਾਂ ਕਿ ਦੋ ਕੌਲੀਆਂ ਮੈਂ ਚਾਵਲ ਲਏ ਆ, ਉਹਦਾ ਚੌਥਾਈ ਹਿੱਸਾ ਯਾਨੀ ਕਿ ਅੱਧੀ ਕੌਲੀ ਮੈਂ ਧੋਤੇ ਮਾਵਾਂ ਦੀ ਦਾਲ ਲਈ ਹੈ। ਮਤਲਬ ਕਿ ਧੋਤੇ ਮਾਂਹ ਤੇ ਨਹੀਂ ਸੀ ਮਿਲੇ, ਦਲੇ ਸੀਗੇ, ਮੈਂ ਉਹਨਾਂ ਨੂੰ ਸਾਫ਼ ਕਰ ਲਿਆ। ਮਤਲਬ ਭੇ ਕੇ ਰੱਖੋ ਤੇ ਉਹਦੇ ਬਹੁਤ ਈਜ਼ੀਲੀ ਜਿਹੜੇ ਛਿਲਕੇ ਆ ਨਾ ਉਤਰ ਜਾਂਦੇ ਆ। ਫਿਰ ਉਸ ਤੋਂ ਬਾਅਦ ਨਾ ਇਹ ਮੈਂ ਵੈਸੇ ਸੈਪਰੇਟ ਰੱਖੇ ਸੀਗੇ, ਅਲੱਗ-ਅਲੱਗ ਭੇਤੇ ਹੀ। ਬਾਅਦ ਵਿੱਚ ਨਾ ਮੈਂ ਇਹਨਾਂ ਨੂੰ ਇਕੱਠਿਆਂ ਕਰਤਾ ਜਦੋਂ ਪੀਸਣ ਲੱਗੀ, ਮੈਂ ਕਿਹਾ ਫਿਰ ਵੀ ਬਾਅਦ ਵਿੱਚ ਵੀ ਤਾਂ ਮਿਕਸ ਹੀ ਕਰਨਾ ਆ, ਤਾਂ ਮੈਂ ਮਿਕਸ ਕਰ ਦਿੱਤਾ। ਉੱਦਾਂ ਮੈਂ ਇਹਨਾਂ ਨੂੰ ਜਿਹੜਾ ਸੋਕ ਕਰਕੇ ਰੱਖਿਆ ਸੀਗਾ ਨਾ, ਉਹ ਮੈਂ ਅਲੱਗ-ਅਲੱਗ ਰੱਖਿਆ ਸੀ। ਇੱਥੇ ਤੁਸੀਂ ਦੇਖ ਸਕਦੇ ਹੋ, ਮੈਂ ਆਪਣਾ ਸਾਰਾ ਬੈਟਰ ਆ ਨਾ ਜੋ ਉਹਨੂੰ ਗ੍ਰਾਈਂਡ ਕਰ ਲਿਆ ਹੋਇਆ ਆ। ਦੇਖੋ, ਇਹਦੀ ਥਿਕਨੈਸ ਨਾ ਆਪਾਂ ਇੰਨੀ ਕੁ ਰੱਖਣੀ ਆ, ਦੇਖੋ।
ਅੱਛਾ, ਇਹਦੇ ਅੰਦਰ ਮੈਂ ਨਾ ਮੇਥਰੇ ਥੋੜ੍ਹੇ ਜਿਹੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਇੱਕ ਚਮਚ ਮੇਥਰੇ ਵੀ ਨਾਲ ਹੀ ਭੇਤੇ ਸੀਗੇ ਅਤੇ ਮੇਥੀ ਦਾਣਾ ਜਿਹਨੂੰ ਆਪਾਂ ਕਹਿੰਦੇ ਹਾਂ। ਔਰ ਇੱਕ ਇਹਦੇ 'ਚ ਇਹਦੇ ਨਾਲ ਇਹਦੇ ਵਿੱਚ ਨਾ ਇੱਕ ਚਨਿਆਂ ਦੀ ਦਾਲ ਵੀ ਇੱਕ ਚਮਚ ਭੇਣੀ ਪੈਂਦੀ, ਉਹ ਮੇਰੇ ਕੋਲ ਨਹੀਂ ਸੀ, ਉਹਦੀ ਜਗ੍ਹਾ ਮੈਂ ਇੱਕ ਚਮਚ ਵੇਸਣ ਪਾ ਲਾਂਗੀ ਜਦੋਂ ਮੈਂ ਇਹਨੂੰ ਬਣਾਵਾਂਗੀ। ਤਾਂ ਬਸ ਇਹਨੂੰ ਮੈਂ ਪੂਰੀ ਰਾਤ ਲਈ ਇੱਦਾਂ ਹੀ ਢੱਕ ਕੇ ਨਾ ਓਵਰਨਾਈਟ ਰੱਖ ਦਾਂਗੀ ਬਾਹਰ ਹੀ, ਫਰਿੱਜ 'ਚ ਨਹੀਂ ਰੱਖਣਾ ਇਹਨੂੰ, ਓਵਰਨਾਈਟ ਲਈ ਰੱਖ ਦਾਂਗੀ। ਇੱਕ ਬਹੁਤ ਵਧੀਆ ਤਰੀਕੇ ਨਾਲ ਫਰਮੈਟ ਹੋ ਜਾਏਗਾ, ਫੁੱਲ ਜਾਏਗਾ ਬਹੁਤ ਵਧੀਆ ਤਰੀਕੇ ਨਾਲ। ਬਸ ਇਹਨੂੰ ਇੱਕ ਸਾਈਡ 'ਤੇ ਇੱਥੇ ਰੱਖ ਦਿੱਤਾ। ਹੁਣ ਆਪਾਂ ਪੂਰੀ ਰਾਤ ਇੱਦਾਂ ਹੀ ਰਹੇਗਾ। ਨੈਕਸਟ ਡੇ ਤੁਸੀਂ ਦੇਖੋ, ਆਹ ਦੇਖੋ, ਇਹ ਤੁਸੀਂ ਇਹ ਨਾ ਦੇਖੋ ਕਿ ਮੈਂ ਫਰਿੱਜ 'ਚ ਰੱਖਿਆ ਸੀ। ਇਹ ਮੈਂ ਸਵੇਰੇ ਉੱਠ ਕੇ ਨਾ ਜਦੋਂ ਸੱਤ ਵਜੇ ਉੱਠੀ ਤਾਂ ਮੈਂ ਦੇਖਿਆ ਕਿ ਬਹੁਤ ਵਧੀਆ ਤਰੀਕੇ ਨਾਲ ਫੁੱਲ ਗਿਆ। ਉਸ ਫੁੱਲਣ ਤੋਂ ਬਾਅਦ ਆਪਾਂ ਇਹਨੂੰ ਫਰਿੱਜ 'ਚ ਸਟੋਰ ਕਰਕੇ ਰੱਖ ਸਕਦੇ ਹਾਂ। ਜਦੋਂ ਸਾਡਾ ਦਿਲ ਕਰੇ ਆਪਾਂ ਡੋਸਾ ਬਣਾ ਕੇ ਖਾ ਸਕਦੇ ਹਾਂ। ਅਤੇ ਆਹ ਦੇਖੋ ਇੱਧਰ, ਰਾਤੀ ਤੁਸੀਂ ਦੇਖਿਆ ਸੀ ਕਿ ਅੱਧਾ ਪਤੀਲਾ ਸੀਗਾ, ਮਤਲਬ ਕਿ ਦਾਲ ਅਤੇ ਚਾਵਲ ਦਾ ਜਿਹੜਾ ਇਹ ਕਾਚਾ ਮਾਚਾ ਆ, ਅੱਧਾ ਪਤੀਲਾ ਸੀਗਾ। ਉਸ ਤੋਂ ਬਾਅਦ ਦੇਖੋ ਫੁੱਲ ਕੇ ਨਾ ਇੰਨਾ ਭਰ ਗਿਆ ਆ ਔਰ ਇਹਦੇ ਅੰਦਰ ਬਹੁਤ ਵਧੀਆ ਤਰੀਕੇ ਨਾਲ ਹਵਾ ਆਪੇ ਭਰੀ ਗਈ ਹੈ। ਔਰ ਇਹਦਾ ਇਹਨੂੰ ਜਦੋਂ ਮੈਂ ਹੁਣ ਇਹਦੇ ਅੰਦਰ ਕੜਛੀ ਫੇਰਦੀ ਪਈ ਆ ਨਾ, ਬਿਲਕੁਲ ਹਲਕਾ ਆ, ਜਿੱਦਾਂ ਹਵਾ ਭਰੀ ਜਾਂਦੀ ਆ ਦੇਖੋ। ਅਤੇ ਜਿੰਨਾ ਮੈਨੂੰ ਚਾਹੀਦਾ ਨਾ, ਸਿਰਫ ਮੈਂ ਹੀ ਖਾਣੇ ਸੀ। ਵਿਸ਼ੂ ਕਹਿੰਦਾ, "ਮਮਾ, ਮੈਨੂੰ ਚਪਾਤੀ ਦੇ ਦਿਓ।" ਉਹਦੀ ਵੈਸੇ ਵੀ ਤਬੀਅਤ ਨਹੀਂ ਸੀ ਠੀਕ, ਬੁਖਾਰ ਹੋਇਆ ਸੀਗਾ, ਮੈਨੂੰ ਵੀ ਬੁਖਾਰ ਸੀਗਾ। ਰਾਤੀ ਦਸ ਗਿਆਰਾਂ ਵਜੇ ਆਪਾਂ ਦਵਾਈ ਲੈ ਕੇ ਆਏ ਔਰ ਉਸ ਤੋਂ ਬਾਅਦ ਮੇਰਾ ਨਾ ਦਿਲ ਕਰਦਾ ਸੀ ਹਲਕਾ ਜਿਹਾ ਖਾਵਾਂ, ਤਾਂ ਬਸ ਮੈਂ ਆਪਣੇ ਲਈ ਬਣਾ ਲਾਂਗੀ।
ਵਿਸ਼ੂ, ਇਹਨਾਂ ਨੂੰ ਬੁਰਕੀ ਰੋਟੀ ਦੇ।
ਤਾਂ ਜਿੰਨਾ ਕੁ ਮੈਨੂੰ ਚਾਹੀਦਾ ਨਾ, ਮੈਂ ਸਿਰਫ ਓਨਾ ਕੁ ਅਲੱਗ ਸੈਪਰੇਟ ਕਰ ਲਿਆ ਹੈ। ਔਰ ਇਹਦੇ ਅੰਦਰ ਮੈਂ ਸਵਾਦ ਅਨੁਸਾਰ ਥੋੜ੍ਹਾ ਜਿਹਾ ਨਮਕ ਪਾ ਲਾਂਗੀ। ਸਿਰਫ ਨਮਕ ਹੀ ਐਡ ਕਰਾਂਗੇ, ਉਸ ਤੋਂ ਇਲਾਵਾ ਆਪਾਂ ਕੁਛ ਵੀ ਐਡ ਨਹੀਂ ਕਰਾਂਗੇ ਇਹਦੇ ਅੰਦਰ। ਅਤੇ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਨਾ ਮੈਂ ਮਿਕਸ ਕਰ ਲਾਂਗੀ। ਅਤੇ ਜਿਹੜਾ ਮੇਰਾ ਬਚਿਆ ਹੋਇਆ ਬੈਟਰ ਆ ਨਾ, ਉਹਨੂੰ ਮੈਂ ਫੇਰ ਐਜ਼ it is, ਕਿਉਂਕਿ ਹੁਣ ਉਹ ਫਰਮੈਟ ਹੋ ਚੁੱਕਿਆ, ਇਹ ਨਹੀਂ ਕਿ ਹੁਣ ਤੁਸੀਂ ਉਹਨੂੰ ਬਾਹਰ ਹੀ ਰਹਿਣ ਦਿਓ, ਤੁਸੀਂ ਉਹਨੂੰ ਨਾ ਫਰਿੱਜ 'ਚ ਸਟੋਰ ਕਰਕੇ ਰੱਖ ਸਕਦੇ ਹੋ। ਅਤੇ ਇੱਥੇ ਮੈਂ ਨਮਕ ਪਾ ਕੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਘੋਲ ਲਿਆ ਅਤੇ ਜਿਹੜਾ ਬਚਿਆ ਹੋਇਆ ਬੈਟਰ ਆ, ਉਹਨੂੰ ਮੈਂ ਫਿਰ ਤੋਂ ਢੱਕ ਕੇ ਫਰਿੱਜ 'ਚ ਰੱਖ ਦਿੱਤਾ ਆ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ, ਮੈਂ ਨਾ ਇੱਕ ਇਲੈਕਟ੍ਰਿਕ ਲੈ ਲਿਆ ਆ। ਇਹ ਇਲੈਕਟ੍ਰਿਕ ਤਵਾ ਆ, ਇਹਦੇ ਉੱਤੇ ਚਿੱਲਾ, ਆਮਲੇਟ, ਡੋਸਾ ਕੁਛ ਵੀ ਤੁਸੀਂ ਬਣਾ ਸਕਦੇ ਹੋ। ਡੋਸੇ ਦਾ ਵੱਡਾ ਤਵਾ ਵੀ ਹੈਗਾ ਆ ਉੱਪਰ ਇੱਧਰ ਪਿਆ ਸਾਈਡ 'ਤੇ, ਉਹ ਬਹੁਤ ਵੱਡਾ ਆ, ਗੈਸ ਦੇ ਉੱਤੇ ਬਹੁਤ ਵੱਡਾ ਆਉਂਦਾ। ਤੁਹਾਨੂੰ ਪਤਾ ਡੋਸੇ ਦੇ ਤਵੇ ਵੱਡੇ ਹੁੰਦੇ ਆ, ਬਟ ਮੈਂ ਇਹਦੇ 'ਤੇ ਬਣਾ ਲਾਂਗੀ, ਬਹੁਤ ਵਧੀਆ ਤਰੀਕੇ ਨਾਲ ਬਣ ਜਾਂਦਾ। ਮੈਂ ਦੇਖ ਲਿਆ ਕਿ ਗਰਮ ਹੋ ਗਿਆ ਆ, ਗਰਮ ਹੋਣਾ ਚਾਹੀਦਾ, ਫੁੱਲ ਫਲੇਮ 'ਤੇ ਮੈਂ ਰੱਖਿਆ ਉਹਨੂੰ। ਅਤੇ ਇੱਥੇ ਮੈਂ ਡੋਸੇ ਲਈ ਬੈਟਰ ਪਾ ਲਾਂਗੀ ਫਟਾਫਟ ਔਰ ਬੈਟਰ ਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਫੈਲਾ ਲਾਂਗੀ। ਤੁਸੀਂ ਮੰਨੋਗੇ ਨਹੀਂ ਫਰੈਂਡਸ, ਇੰਨਾ ਕ੍ਰਿਸਪੀ ਡੋਸਾ ਔਰ ਇੰਨਾ ਕੁ ਵਧੀਆ, ਮੈਂ ਤਾਂ ਖਾ ਵੀ ਲਿਆ, ਫਿਰ ਵੀ ਮੇਰੇ ਮੂੰਹ ਦੇ ਵਿੱਚ ਪਾਣੀ ਆਈ ਜਾਂਦਾ, ਮੈਂ ਤੁਹਾਨੂੰ ਵੀਡੀਓ ਪਾਉਂਦੀ ਪਈ ਹਾਂ ਤਾਂ ਵੀ। ਅਤੇ ਆਹ ਦੇਖੋ, ਬਹੁਤ ਚੰਗੇ ਤਰੀਕੇ ਨਾਲ ਇਹਨੂੰ ਮੈਂ ਨਾ ਫੈਲਾ ਲਾਂਗੀ ਔਰ ਇਹ ਆਪੇ ਬਹੁਤ ਵਧੀਆ ਨਾ, ਇਹਨੇ ਨਾ ਆਪੇ ਲੱਥ ਵੀ ਜਾਣਾ ਆ, ਮਤਲਬ ਕਿ ਇਹ ਨਹੀਂ ਕਿ ਤਵੇ ਨਾਲ ਚਿਪਕੇਗਾ। ਇਹ ਜਿਹੜੇ ਤਵੇ ਹੁੰਦੇ ਨਾ ਡੋਸੇ ਵਾਲੇ, ਇਹਨਾਂ 'ਤੇ ਬਿਲਕੁਲ ਵੀ ਨਾ ਇਹ ਨਹੀਂ ਚਿਪਕਦਾ। ਵੈਸੇ ਤਾਂ ਲੋਹੇ ਦੇ ਤਵੇ 'ਤੇ ਵੀ ਮੈਂ ਤੁਹਾਨੂੰ ਕਈ ਕਦੀ ਵਾਰੀ ਦਿਖਾਵਾਂਗੀ, ਲੋਹੇ ਦੇ ਤਵੇ 'ਤੇ ਵੀ ਨਾ ਟ੍ਰਿਕ ਹੁੰਦੀ ਹੈ ਡੋਸਾ ਬਣਾਉਣ ਦੀ, ਜਿਹਦੇ ਨਾਲ ਚਿਪਕਦਾ ਬਿਲਕੁਲ ਵੀ ਨਹੀਂ ਹੈਗਾ। ਬਟ ਮੈਨੂੰ ਇੱਥੇ ਜਲਦੀ ਸੀਗੀ, ਬਿਸ਼ੂ ਨੇ ਖਾਣਾ ਖਾ ਲਿਆ, ਮੈਂ ਹੀ ਰਹਿ ਗਈ ਸੀ। ਮੈਂ ਕਿਹਾ ਲੋਹੇ ਦੇ ਤਵੇ ਨੂੰ ਕੀ ਘਾਚਾ ਮਾਚਾ ਰਗੜਾ ਰਗੜੀ ਕਰਾਂਗੀ, ਉਨੀ ਦੇਰ ਮੈਂ ਇਹਦੇ 'ਤੇ ਬਣਾ ਲੈਂਦੀ ਹਾਂ ਫਟਾਫਟ। ਅਤੇ ਜਦੋਂ ਇਹ ਉੱਤੋਂ ਮੈਂ ਦੇਖਿਆ ਡਰਾਈ ਹੋ ਗਿਆ, ਉਸ ਤੋਂ ਬਾਅਦ ਮੈਂ ਇਹਦੇ ਉੱਤੇ ਨਾ ਘੀ ਪਾ ਤਾ ਹਲਕਾ ਜਿਹਾ।
ਅੱਛਾ, ਇਹ ਬਿਨਾਂ ਘਿਓ ਤੋਂ ਵੀ ਬਣ ਸਕਦਾ ਸੀ, ਲੇਕਿਨ ਮੈਨੂੰ ਥੋੜ੍ਹਾ ਜਿਹਾ ਟੇਸਟ ਚਾਹੀਦਾ ਸੀ ਉਹਦਾ। ਅਤੇ ਜੇ ਤੁਸੀਂ ਚਾਹੋ, ਤੁਹਾਡੇ ਕੋਲ ਨਾ ਰੱਖਿਆ ਹੋਇਆ ਬਟਰ ਆ ਨਾ, ਮੱਖਣ, ਤਾਂ ਤੁਸੀਂ ਉਹ ਵੀ ਇਹਦੇ ਉੱਤੇ ਲਾ ਸਕਦੇ ਹੋ। ਉਸ ਤੋਂ ਬਾਅਦ ਨਾ ਇੱਕ ਆ ਆਲੂ ਦੀ ਪੀਠੀ, ਯਾਨੀ ਕਿ ਮੈਂ ਬਣਾਉਂਦੀ ਪਈ ਹਾਂ ਮਸਾਲਾ ਡੋਸਾ। ਉਹਦੇ ਲਈ ਮੈਂ ਮਸਾਲਾ ਰੈਡੀ ਕੀਤਾ ਆ। ਇਹਦੇ ਅੰਦਰ ਮੈਂ ਤੜ ਆਲੂ ਬੋਇਲ ਕਰਕੇ, ਉਸ ਤੋਂ ਬਾਅਦ ਇੱਕ ਪਿਆਜ਼ ਛੋਟਾ ਜਿਹਾ ਪਾ ਕੇ, ਇਹ ਉਸ ਤੋਂ ਬਾਅਦ ਮੈਂ ਰਾਈ ਸਰ੍ਹੋਂ ਇਹਦੇ ਅੰਦਰ ਪਾ ਕੇ ਇਹਨੂੰ ਤੜਕਾ ਲਗਾ ਲਿਆ ਸੀ ਬਹੁਤ ਵਧੀਆ, ਹਲਦੀ, ਨਮਕ, ਗਰਮ ਮਸਾਲਾ ਪਾ ਕੇ। ਇਹ ਮੇਰੀ ਆਲੂ ਦੀ ਟਿੱਕੀ ਬਣ ਗਈ ਹੈ। ਮੇਰੇ ਕੋਲ ਕੜ੍ਹੀ ਪੱਤਾ ਵੀ ਪਿਆ ਸੀ, ਮੈਨੂੰ ਯਾਦ ਭੁੱਲ ਗਿਆ ਵਿੱਚ ਪਾਉਣਾ, ਉਹਦਾ ਵੀ ਬਹੁਤ ਵਧੀਆ ਟੇਸਟ ਆਉਣਾ ਸੀ। ਅਤੇ ਇੱਥੇ ਮੈਂ ਇਹਨੂੰ ਆਲੂ ਦੀ ਪੀਠੀ ਨੂੰ ਜਿੰਨਾ ਕੁ ਮੈਨੂੰ ਚਾਹੀਦਾ ਅੰਦਰ ਬੈਟਰ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕ੍ਰਿਸਪੀ ਹੋ ਗਿਆ ਹੈ। ਇਹ ਇਹ ਜਿਹੜਾ ਇੱਥੋਂ ਕਲਰ ਆ ਗਿਆ ਬਰਾਊਨ ਕਲਰ, ਜਿੱਥੋਂ ਜਿੱਥੋਂ ਤੁਹਾਨੂੰ ਡੋਸਾ ਪਿਆ ਨਾ, ਦੇਖੋ ਕਿੰਨਾ ਸੋਹਣਾ ਡਾਰਕ ਬਰਾਊਨ ਹੋ ਗਿਆ ਅਤੇ ਦੇਖਦੇ ਦਿਲ ਕਰੇਗਾ ਕਿ ਖਾਈਏ। ਮਤਲਬ ਕਿ ਮੇਰਾ ਤਾਂ ਇੱਦਾਂ ਦਾ ਹਿਸਾਬ ਕਿਤਾਬ, ਮੈਂ ਤਾਂ ਬੈਟਰ ਰੱਖਿਆ ਹੋਇਆ ਫਰਿੱਜ 'ਚ, ਮੇਰਾ ਜਦੋਂ ਜਦੋਂ ਦਿਲ ਕਰੇਗਾ ਮੈਂ ਬਣਾ ਕੇ ਉਹਨੂੰ ਫਿਰ ਤੋਂ ਖਾ ਲਵਾਂਗੀ। ਤੇ ਆਹ ਦੇਖੋ, ਫਾਈਨਲੀ ਸਾਡਾ ਇੱਕ ਡੋਸਾ, ਫਸਟ ਡੋਸਾ ਬਣ ਕੇ ਰੈਡੀ ਹੈ। ਮੈਂ ਦੋ ਤਿੰਨ ਡੋਸੇ ਬਣਾਉਣੇ ਆ ਸਿਰਫ। ਤੁਸੀਂ ਦੇਖਿਆ ਬੈਟਰ ਮੈਂ ਥੋੜ੍ਹਾ ਜਿਹਾ ਕੱਢਿਆ, ਕਿਉਂਕਿ ਕਿਸੇ ਹੋਰ ਨੇ ਖਾਣਾ ਨਹੀਂ। ਜਦੋਂ ਕਿਸੇ ਨੇ ਖਾਣਾ ਹੋਏਗਾ, ਦੋ ਮਿੰਟ ਲੱਗਦੇ ਆ, ਤਵਾ ਗਰਮ ਕਰੋ, ਉਹਦੇ ਉੱਤੇ ਪਾ ਕੇ ਤੇ ਮੈਂ ਬਣਾ ਦੇਵਾਂਗੀ। ਵੈਸੇ ਵੀ ਬਿਸ਼ੂ ਦੇ ਪਾਪਾ ਹੀ ਖਾਣਗੇ ਠਹਿਰ ਕੇ ਥੋੜ੍ਹਾ, ਸ਼ਾਮ ਦੇ ਟਾਈਮ 'ਤੇ ਚਾਹ ਦੇ ਨਾਲ ਉਹਨਾਂ ਨੂੰ ਦੇ ਦਾਂਗੀ, ਜਾਂ ਤੇ ਇੱਥੇ ਬਸ ਮੈਂ ਬਣਾ ਲਾਂਗੀ, ਕਿਉਂਕਿ ਬਿਸ਼ੂ ਨੇ ਔਰ ਉਹਦੇ ਪਾਪਾ ਨੇ ਖਾਲੀ ਫੁਲਕੇ ਖਾਧੇ ਆ, ਚਪਾਤੀ ਕਹਿੰਦੇ ਸਾਨੂੰ ਰੋਟੀ ਲਾ ਦੇ ਫਿਲਹਾਲ ਸਵੇਰੇ, ਤੇ ਬਸ ਫਿਰ ਉਹਨਾਂ ਨੂੰ ਰੋਟੀ ਲਾਤੀ। ਇੱਥੇ ਮੈਂ ਪਾਉਣ ਲੱਗੀ ਆਪਣਾ ਅਗਲਾ ਡੋਸਾ ਤੇ ਮੈਂ ਫਟਾਫਟ ਬਣਾ ਕੇ ਕਰ ਲਾਂਗੀ ਆਪਣੇ ਸਾਰੇ ਡੋਸੇ ਰੈਡੀ। ਆਹ ਦੇਖੋ, ਇੱਕ ਨਾ ਇਹਦੇ ਨਾਲ ਸਟਿੱਕ ਮਿਲੀ ਸੀਗੀ ਆਹ ਜਿਹਦੇ ਨਾਲ ਹੀ, ਆਹੀ ਤਵੇ ਦੇ ਨਾਲ, ਤੇ ਮੈਂ ਕਿਹਾ ਚਲੋ ਇਹਦੇ ਨਾਲ ਟਰਾਈ ਕਰਦੀ ਹਾਂ। ਬਟ ਇਹਦੇ ਨਾਲ ਨਾ ਮੈਨੂੰ ਇੰਨੀ ਪ੍ਰੈਕਟਿਸ ਨਹੀਂ ਹੈਗੀ। ਜਿਹੜੇ ਲੋਕੀ ਪਾਉਂਦੇ ਨਾ, ਉਹਨਾਂ ਨੂੰ ਪ੍ਰੈਕਟਿਸ ਹੁੰਦੀ ਹੈ। ਮੈਨੂੰ ਇਹਦੇ ਨਾਲ ਇੰਨੀ ਪ੍ਰੈਕਟਿਸ ਨਹੀਂ ਸੀ, ਪਰ ਫਿਰ ਵੀ ਮੈਂ ਨਾ ਇਹਦੇ ਨਾਲ ਫੈਲਾਉਣ ਦੀ ਕੋਸ਼ਿਸ਼ ਕੀਤੀ ਇਹਨੂੰ। ਮੈਂ ਤਾਂ ਦੇਸੀ ਕੰਮ ਹੀ ਠੀਕ ਆ, ਕੜਛੀ ਵਾਲਾ ਹੀ, ਕਿਉਂਕਿ ਮੈਂ ਤਵੇ 'ਤੇ, ਇਹ ਵੀ ਤਵਾ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ ਅਤੇ ਇਹ ਵੀ ਮੰਮੀ ਹੁਣਾਂ ਕੋਲ ਆਇਆ ਅਤੇ ਇੱਥੇ ਪਿਆ ਸੀਗਾ ਤਾਂ ਯੂਜ਼ ਕਰ ਲਿਆ। ਜਦੋਂ ਮੈਂ ਆਪਣੇ ਸਹੁਰੇ ਸੀਗੀ, ਮੈਂ ਲੋਹੇ ਵਾਲੇ ਤਵੇ 'ਤੇ ਬਹੁਤ ਵਧੀਆ ਡੋਸੇ ਬਣਾ ਲੈਂਦੀ ਹਾਂ। ਅਤੇ ਇੱਥੇ ਪਰ ਮੈਂ ਜਦੋਂ ਚੀਜ਼ ਲੱਭ ਜੇ ਨਾ, ਤਾਂ ਫਿਰ ਬੰਦਾ ਕਹਿੰਦਾ ਯਾਰ ਛੱਡ ਪਰਾਂ, ਮਿਹਨਤ ਕੀ ਕਰਨੀ, ਤਵਾ ਹੈਗਾ ਤਾਂ ਸਹੀ ਆ, ਆਪਾਂ ਉਹਦੇ 'ਤੇ ਬਣਾ ਲਾਂ ਫਟਾਫਟ। ਅਤੇ ਆਹ ਦੇਖੋ, ਆਹ ਜਿਹੜਾ ਮੈਂ ਉਹ ਡੰਡੀ ਨਾਲ ਡੋਸਾ ਫੈਲਾਇਆ ਸੀ, ਮੈਨੂੰ ਥੋੜ੍ਹੀ ਜਿਹੀ ਸ਼ੇਪ ਜਿਹੀ ਇਹਦੀ ਨਾ ਗੜਬੜ ਜਿਹੀ ਲੱਗੀ, ਟੇਢੀ ਮੇਢੀ ਤਿਰਛਾ ਜਿਹਾ। ਉਸ ਤੋਂ ਬਾਅਦ ਮੈਂ ਇਹਨੂੰ ਗੋਲ ਕੀਤਾ ਥੋੜ੍ਹਾ ਜਿਹਾ ਬੈਟਰ ਹੋਰ ਕੇ ਜੀ ਨਹੀਂ ਹੁੰਦੀ, ਗੋਲ ਜਿਹਾ ਡੋਸਾ ਨਹੀਂ ਲੱਗਦਾ। ਉਸ ਤੋਂ ਬਾਅਦ ਇੱਕ ਮੈਂ ਆਹ ਸਵੇਰੇ ਬਿਸ਼ੂ ਵਾਸਤੇ ਤੇ ਪਾਪਾ ਵਾਸਤੇ ਨਾ ਇਹ ਬਣਾਈ ਸੀਗੀ ਭੁਰਜੀ। ਭੁਰਜੀ ਕਾਹਦੀ ਇਹ? ਇਹ ਸੋਇਆਬੀਨ ਦੀ, ਠੀਕ ਹੈ, ਸੋਇਆਬੀਨ ਦਾ ਚੂਰਾ ਆ, ਉਹਦੀ ਇਹ ਭੁਰਜੀ ਹੈ। ਅਤੇ ਇਹ ਵੀ ਮੈਂ ਮੈਂ ਕਿਹਾ ਚਲੋ ਇੱਕ ਡੋਸੇ 'ਚ ਨਾ ਮੈਂ ਇਹ ਪਾ ਕੇ ਦੇਖਦੀ ਹਾਂ ਇਹਦਾ ਕੀ ਟੇਸਟ ਆਉਂਦਾ। ਅਤੇ ਇਹ ਭੁਰਜੀ ਨੂੰ ਮੈਂ ਡੋਸੇ 'ਚ ਇੱਕ 'ਚ ਇਹਨੂੰ ਸਟੱਫ ਕੀਤਾ, ਇੱਕ ਦੋ 'ਚ ਮੈਂ ਆਲੂ ਸਟੱਫ ਕੀਤੇ ਅਤੇ ਮੈਂ ਆਪਣੇ ਲਈ ਕਰ ਲਿਆ ਨਾਸ਼ਤਾ ਰੈਡੀ। ਇਹਦੇ ਨਾਲ ਮੈਂ ਨਾ ਕੋਈ ਚਟਨੀ ਵਗੈਰਾ ਮੋਰਨਿੰਗ ਟਾਈਮ 'ਤੇ ਨਹੀਂ ਬਣਾਈ, ਕਿਉਂਕਿ ਚਾਹ ਦੇ ਨਾਲ ਖਾਣਾ ਮੈਨੂੰ ਜ਼ਿਆਦਾ ਬੈਸਟ ਲੱਗਦਾ, ਮੈਂ ਚਟਨੀਆਂ ਸ਼ਟਨੀਆਂ ਬਣਾਉਣ ਦਾ ਨਹੀਂ। ਔਰ ਤੁਹਾਨੂੰ ਮੈਂ ਦੱਸਾਂ, ਇਹ ਜਦੋਂ ਰਾਤੀ ਇਹਨੂੰ ਮੈਂ ਰੱਖਿਆ ਨਾ, ਫਰਮੈਟ ਹੋ ਜਾਂਦਾ ਨਾ ਜਦੋਂ, ਮਤਲਬ ਕਿ ਫੁੱਲ ਜਾਂਦਾ ਨਾ, ਇਹਦੇ ਅੰਦਰ ਆਪੇ ਖਟਾਸ ਆ ਜਾਂਦੀ ਹੈ, ਖੱਟਾ ਖੱਟਾ ਹੋ ਜਾਂਦਾ ਜਿਹੜਾ ਇਹਦਾ ਬੈਟਰ ਆ, ਤਾਂ ਬਹੁਤ ਵਧੀਆ ਟੇਸਟ ਲੱਗਦਾ। ਕੁਛ ਵੀ ਇਹਦੇ 'ਚ ਐਡ ਕਰਨ ਦੀ, ਚਟਨੀ ਵਟਨੀ ਕੋਈ ਲੋੜ ਨਹੀਂ ਹੁੰਦੀ।
ਤਾਂ ਮੈਂ ਤਾਂ ਚਾਹ ਨਾਲ ਪੀ ਕੇ ਰੈਡੀ ਆ। ਦੇਖੋ, ਇਹ ਸਾਡੇ ਡੋਸੇ ਬਣ ਕੇ ਰੈਡੀ ਹੈ। ਇਹ ਮੈਂ ਫਟਾਫਟ ਬਕਰ ਬਕਰ ਖਾ ਲਾਂਗੀ, ਕਿਉਂਕਿ ਇੱਥੇ ਰਿਹਾ ਨਹੀਂ ਸੀ ਜਾਣ ਡਿਆ। ਕ੍ਰਿਸਪੀ ਕ੍ਰਿਸਪੀ ਬਣੇ ਸੀ। ਚਾਹ ਮੈਂ ਲਾਗੇ ਪਾ ਲਈ ਹੈ ਗਲਾਸ ਵਿੱਚ ਤੇ ਬਸ ਪੀ ਕੇ ਤੇ ਵਿਹਲੀ ਹੋ ਜਾਂਗੀ। ਆਹ ਦੇਖੋ ਕਿੰਨੇ ਸੋਹਣੇ ਬਣੇ ਆ। ਆਹਾ ਹਾ, ਦੇਖਦੇ ਤੁਹਾਡਾ ਵੀ ਦਿਲ ਕਰੇਗਾ ਕਿ ਮੂੰਹ 'ਚ ਪਾਣੀ ਆਏਗਾ ਕਿ ਮੈਂ ਵੀ ਖਾ ਲਵਾਂ। ਤੇ ਤੇ ਜ਼ਰੂਰ ਕਮੈਂਟ ਕਰਕੇ ਤੁਹਾਨੂੰ ਵੀ ਵੀਡੀਓ ਚੰਗੀ ਲੱਗੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਓਰੀਜਨਲ ਤਰੀਕੇ ਨਾਲ ਬਣੇ ਹੋਏ ਡੋਸੇ ਦਾਲ ਤੇ ਚਾਵਲ ਦੇ। Thank you.